ਬਿਆਨ ਤਾਂ ਉਹੀ ਰਹਿਣਾ ਜਿਹੜੇ ਪਹਿਲਾਂ ਵੀ ਬਿਆਨ ਹੋਇਆ ਸੀ ਅੱਜ ਵੀ ਹੋਇਆ ਬਿਆਨ ਤੇ ਬਿਆਨ ਨਹੀਂ ਹੁੰਦੇ ਬਿਆਨ ਬਿਆਨ ਦਿੱਤੇ ਕੀ ਗੱਲ ਕੀ ਪੁੱਛੀ ਤੁਸੀਂ ਕੋਈ ਨਹੀਂ ਦਿੱਤਾ ਮੈਂ ਇਹ ਤਾਂ ਦੇਸੀ ਕੇ ਪਿਆਰ ਕੇ ਨਹੀਂ ਇਹ ਬਾਹਲਾ ਕਾ ਨਹੀਂ ਰਕੇ ਦਾ ਕੰਮ ਨਹੀਂ ਕਰਦਾ ਇਹ ਲਗਾ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਂ ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਂ ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ ਹੱਕ ਨਹੀਂ ਦੇ ਕੇ ਕਿਹਾ ਕਿ ਖਿਲਾਫ ਦੇ ਕੇ ਕਿਹਾ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸਾਂਗਾ ਤੁਹਾਨੂੰ ਇਹ ਨਹੀਂ ਸਿੰਘ ਨੂੰ ਨਹੀਂ ਕਿਹਾ ਕਿ ਉਹ ਉਸੇ ਸ਼ਾਵਲ ਦਾ ਤੁਸੀਂ ਦੱਸੋ ਕਿ ਕਿਸ ਤਰ੍ਹਾਂ ਕੋਸ਼ਿਸ਼ ਹੈ ਦੇਖੋ ਉਹ ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ ਮੈਂ ਮੇਰੇ ਤੁਸੀਂ ਭਰਾਓ ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ ਜਿੰਨਾ ਚਿਰ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਮੈਂ ਕੋਈ ਆਪਦੇ ਮੂੰਹ ਇਹੋ ਜੀ ਗੱਲ ਨਹੀਂ ਕਰ ਸਕਦਾ ਤੁਸੀਂ ਵੀ ਸਿਆਣੇ ਹੋ ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ ਸਕਦਾ ਵਿਜੀਲੈਂਸ ਦੀ ਟੀਮ ਘਰ ਪੁੱਛਦੀ ਸੀ ਕਹਿੰਦੇ ਮੈਂ ਐਕਚੁਅਲੀ ਬਾਹਰ ਸੀਗਾ ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ ਮੈਂ ਉਥੋਂ ਸਿੱਧਾ ਹੀ ਆਇਆ ਇਹਨਾਂ ਨੂੰ ਮੈਂ ਪੁੱਕੋਲ ਕੀਤੀ ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀਂ ਰਹੇ ਆ ਯਾਨੀ ਟੇਸਟਾ ਤੋਂ ਮੈਂ ਯਾਰ ਮੈਂ ਇਤਰੇ ਕਿਤੇ ਆ ਜਾਏ ਮੈਨੂੰ ਇੱਥੇ ਮਿਲੋ ਤੇ ਮੈਨੂੰ ਕਹ ਲੱਗੇ ਮੈਸੇਜ ਆਏ ਨੇ ਮੈਂ ਇੱਥੇ ਤਾਂ ਉਹ ਕੀ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ ਕਿਹੜੇ ਮਾਮਲੇ ਕਿਹੜਾ ਪਤਾ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ ਇਹਨਾਂ ਨਾਲ ਗੱਲਬਾਤ ਨਹੀਂ ਨਹੀਂ ਦੁਬਾਰਾ ਬੁਲਾਇਆ ਸੀ ਤੁਹਾਨੂੰ ਸੋ ਤੇ ਦੋ ਬਾਰੇ ਇਹ ਕਹਾਂ ਸੀ ਕਿ 2012 ਚ ਵੀ ਸਬੂਤ ਹੈਗੇ ਸੀ 21 ਜੀ ਵੀ ਹੈ ਪਿੱਛੇ ਜੀ ਹੈ ਦੇਖੋ ਇਹ ਉਹ ਦੇਖੋ ਉਹ ਚਟੋ ਚਟੋ ਪੰਜ ਸਾਲ ਦਾ ਟੈਕੀ ਇਨਕੁਆਰੀ ਕੀਤੀ ਹੈ ਮੈਨੂੰ ਨਹੀਂ ਅਜੇ ਤੱਕ ਕੋਈ ਨਾ ਪੁੱਛਿਆ ਨਾ ਮੈਨੂੰ ਦੱਸਿਆ ਉਹ ਉਹਨਾਂ ਦੇ ਆਪ ਦੇ ਬਿਆਨ ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆ ਕਿ ਬਿਲਕੁਲ ਸਹੀ ਸੀ ਜੇ ਇਹਦਾ ਲੱਗਾ ਦੁਬਾਰਾ ਬੁਲਾਇਆ ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਅਜਰਿਆ ਨੰਮਾ ਸਮਾ ਨਾਲ ਰਹੇ ਉਹਨਾਂ ਦੇ ਪਰ ਉਸ ਕੰਮ ਦੇ ਵਿੱਚ ਜਿੱਥੇ ਸਿਟੀਆ ਹੈ ਰੀਸੈਂਟ ਤੁਹਾਡਾ ਚੈਨਲ ਕਿਹੜ ਹਾਂ ਪੀਡੀਏ ਜੀ ਅੱਛਾ ਪੀਡੀਏ ਤੁਹਾਨੂੰ ਮੇਰੇ ਤੋਂ ਵੱਧ ਪਤਾ ਤੁਸੀਂ ਮਿਲਜੀਤ ਸਿੰਘ ਸਾਹਿਬ ਨੇ ਰਹਿੰਦੇ ਰਹੇ ਜੀ ਨਹੀਂ ਤੁਸੀਂ ਦੱਸੋ ਨਹੀਂ ਆਪਣੇ ਮੂੰਹ ਦੱਸੋ ਆ ਵੇਖੋ ਆ ਮਣੀ ਨਾਲੀ ਦੇਦਾਰੇ ਨਹੀਂ ਉਹਨਾਂ ਦੇ ਚੈਨਲ ਇਹ ਪੀਡੀਏ ਨਾਲ ਨਹੀਂ ਸੰਬੰਧਿਤ ਇਹਨਾਂ ਤੁਸੀਂ ਲਾ ਦੋ ਤੁਸੀਂ ਆਪਣੇ ਮੂੰਹ ਦੱਸੋ ਹੋਰ ਕਿਤੇ ਰਹਿੰਦੇ ਰਹੇ ਤੁਸੀਂ ਤਕਰੀਬੀ ਰਹੇ ਨਾ ਇਹ ਇਹ ਅੰਦਰ ਇਨਵੈਸਟੀਗੇਸ਼ਨ ਕੇਸ ਆ ਮੈਨੂੰ ਇਹੋ ਜਿਹੇ ਗੱਲਾਂ ਪੁੱਟਿਆ ਸਿੱਧੀਆਂ ਨਾ ਕਰੋ ਵੇਖੋ ਮੈਂ ਐਵੇਂ ਮੈਂ ਮੇਰੇ ਮੂੰਹੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ ਮੈਨੂੰ ਜੋ ਉਹਨਾਂ ਨੇ ਕੁਐਸ਼ਨ ਕੀਤੀ ਮੈਂ ਉਹਨਾਂ ਦੇ ਠੋਕੇ ਜਵਾਬ ਦੇ ਕੇ ਆਂ ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ ਜਿਹੜੀਆਂ ਗਲਤ ਮੈਂ ਕਹਾ ਗਲਤ ਇਹ ਪਾਰਟੀ ਕਰਕੇ ਤੇ ਨਹੀਂ ਕਿ ਕਿ ਤੁਸੀਂ ਅੱਜ ਤੁਸੀਂ ਅਜੋਸ ਪਾਰਟੀ ਰੂਲਿੰਗ ਪਾਰਟੀ ਤੇ ਹੈਗੇ ਉਹ ਕਿਸ ਕਰੀ ਦੀ ਉਹਦਾ ਕੀ ਫਰਕ ਪੈਂਦਾ ਮੈਨੂੰ ਮੈਨੂੰ ਤਾਂ ਕੋਈ ਪ੍ਰੈਸ਼ਰ ਕੋਈ ਪ੍ਰੈਸ਼ਰ ਨਹੀਂ ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ ਮੈਨੂੰ ਕਈ ਦੀ ਕਾਲ ਆਈ ਹੋਵੇ ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਜਿ ਇਕਰਮ ਜੀ ਚੀ ਦੇ ਸਮਰਥਨ ਦੇ ਵੱਲੋਂ ਨਾਰੇ ਬਾਜੀ ਕੀਤੀ ਗਈ ਉਹ ਕਹ ਰਿਹਾ ਕਿ ਬਿਕਰ ਮਜੀਠੀ ਨੇ ਕੰਮ ਨਹੀਂ ਕੀਤਾ ਇਸ ਤੀਜੇ ਦਾ ਵਿਕਰੀਓ ਵੇਪੋ ਮੇਰੇ ਭਰਾ ਮੈਂ ਉਹਨਾਂ ਚ ਰਿਹਾ ਮੈਂ ਜੋ ਉਹਨਾਂ ਦੇ ਕੋਹ ਕਿੰਦੂ ਪਰੰਤੂ ਕਰਾ ਮੈਨੂੰ ਚੰਗਾ ਨਹੀਂ ਲੱਗਦਾ ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ ਮੈਂ ਇੱਕ ਆਫਰ ਦੇ ਦੇਣਾ ਜੋ ਨਾਲ ਜਾਣਾ ਚਾਹੁੰਦੇ ਹਾਂ ਤਾਂ ਮੈਂ ਸਿਆਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਕਲੱਬ ਥੈਂਕ ਯੂ ਧਿਆਨ ਦਿਓ ਧਿਆਨ ਦਿਓ ਜੀ ਪਿਆਰ ਹਾਂ ਜੀ ਕੀ ਕੀ ਕਹਿੰਦੇ ਕੀ ਧਿਆਨ ਬਾਜੀ ਦਿੰਦੇ ਮੈਂ ਯਾਰ ਹਾਜ਼ਲੈਂਸ ਨੇ ਮੈ ਆਕਰੋ ਦੀਆਂ ਕਦੇ ਕਲਾ ਜਾਲ ਉਸਕੇ ਆਪਦੇ ਬਿਆਨ ਜਿਹੜੇ ਕਲਮ ਬੰਦ ਕਰਾਤੇ ਬਸ ਇਹ ਤੁਹਾਡੇ ਤੱਕ ਜਾਣ ਹੋਈ ਹਾਂ ਹਾਂਜੀ ਹੋਈ ਇਹ ਬੋ ਬਿਆਨ ਦਿੱਤੇ ਵੀ ਜਿਹੜੇ ਐਫਆਈਰ ਦੀ ਸੀ ਕਿਗਾ ਕੋਈ ਬਿਆਨ ਤੋਂ ਹੋਹੀ ਰਹੇ ਨੇ ਜਿਹੜੇ ਪਹਿਲਾਂ ਵੀ ਬਿਆਨ ਹੋਈ ਸੀ ਅੱਜ ਵੀ ਹੋਇਆ ਬਿਆਨ ਤੇ ਬਿਆਨ ਨਹੀਂ ਹੁੰਦੇ ਆ ਬਿਆਨ ਬਿਆਨ ਦਿੱਤੇ ਕੀ ਕੀ ਪੁੱਛ ਕੀ ਕੋਈ ਨਹੀਂ ਦਿੰਦਾ ਇਹ ਦੇਸੀ ਕੇ ਪਿਆਰ ਕੇ ਨਹੀਂ ਇਹ ਬਾਹਲੇ ਲੱਗਾ ਨਹੀਂ ਰਕੇ ਦਾ ਕੰਮ ਨਹੀਂ ਕਰ ਸਕਦਾ ਜੀ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਂ ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਂ ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ ਹੱਕ ਦੇ ਦੇ ਕੇ ਗਿਆ ਕਿ ਖਿਲਾਫ ਦੇ ਕੇ ਗਿਆ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸਾਂਗਾ ਤਰੇਨ ਸਿੰਘ ਨੂੰ ਨੇ ਕਿਹਾ ਕਿ ਉਹ ਉਸੇ ਸ਼ਾਵਲਦਨ ਤੁਸੀਂ ਦੱਸੋ ਕਿ ਕਿੰਨਾ ਕੋਸ਼ਿਸ਼ ਦੇਖੋ ਉਹ ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ ਮੈਂ ਤਾਂ ਮੇਰੇ ਤੁਹੀਂ ਭਰਾਓ ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ ਜਿੰਨਾ ਚਿਰ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਮੈਂ ਕੋਈ ਆਪਦੇ ਮੂੰਹ ਇਹੋ ਜੀ ਗੱਲ ਨਹੀਂ ਕਰ ਸਕਦਾ ਤੁਸੀਂ ਵੀ ਸਿਆਣੇ ਹੋ ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ ਸਕਦਾ ਇਹ ਵਿਜੀਲੈਂਸ ਦੀ ਟੀਮ ਕਰੇ ਪੁੱਛੀਂ ਕਹਿੰਦੇ ਮੈਂ ਇਕੱਲੀ ਬਾਹਰ ਸੀਗਾ ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ ਮੈਂ ਉਥੋਂ ਸਿੱਧਾ ਹੀ ਆਇਆ ਇਹਨਾਂ ਨੂੰ ਮੈਂ ਪਪੋਲ ਕੀਤੀ ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀ ਲੈ ਆਂ ਯਾਨੀ ਟੀਸਟਾ ਤੋਂ ਮੈਂ ਯਾਰ ਮੈਂ ਇਤਰੇ ਕਿਤੇ ਆ ਜਾ ਮੈਨੂੰ ਇੱਥੇ ਮਿਲੋ ਇਹ ਮੈਨੂੰ ਕਹੇ ਲੱਗੇ ਮੈਸੇਜ ਆਏ ਨੇ ਮੈਸੇਜ ਤਾਂ ਉਹ ਕੀ ਗੱਲਬਾਤ ਹੋਈ ਹੈ ਇਸ ਤੋਂ ਇਲਾਵਾ ਕਿਹੜੇ ਮਾਮਲੇ ਦਾ ਗੱਲਬਾਤਾਂ ਹੀ ਕਰਨਾ ਹੈ ਕਿ ਹੋਰ ਇੱਥੇ ਕੀ ਕਰਨਾ ਹੈ ਇਹਨਾਂ ਨਾਲ ਗੱਲਬਾਤ ਕਰਦੇ ਨਹੀਂ ਦੁਬਾਰਾ ਬੁਲਾਇਆ ਸੀ ਤੈਨੂੰ ਟੀਵੀ ਜਿੱਸਾ ਜਦੋਂ ਬਾਦ ਜੀ ਕਹਿ ਚੀ ਕਿ 2012 ਚ ਵੀ ਸਬੂਤ ਹੈਗੇ ਸੀ ਇੱਕੀ ਚ ਵੀ ਹੈ ਪਿੱਛੇ ਚ ਵੀ ਹੈ ਦੇਖੋ ਇਹ ਉਹ ਵੇਖੋ 40 60 ਚਟੋ ਚਟੋ ਪੱਜਾ ਸਾਹਿਬ ਦਾ ਟੀਨਕੁਆਰੀ ਕੀਤੀ ਹੈ ਮੈਨੂੰ ਨਹੀਂ ਅਜੇ ਤੱਕ ਕੋਈ ਨਾ ਪੁੱਛਿਆ ਨਾ ਮੈਨੂੰ ਦੱਸਿਆ ਉਹ ਉਹਨਾਂ ਦੇ ਆਪਦੇ ਬਿਆਨ ਹੈ ਮੈਨੂੰ ਇਹਨਾਂ ਨੇ ਕਿਸੇ ਹੋਰ ਐਂਗਲ ਤੋਂ ਕੁਐਸਚਨ ਕੀਤੇ ਨੇ ਮੈਨੂੰ ਜੋ ਜਿਹੜੀਆਂ ਗੱਲਾਂ ਸਹੀ ਸੀ ਮੈਂ ਕਹਿ ਕੇ ਆ ਕਿ ਬਿਲਕੁਲ ਸਹੀ ਸੀ ਜਿਹੜੀਆਂ ਗੱਲਾਂ ਆ ਗੀਆਂ ਦੁਬਾਰਾ ਬੁਲਾਇਆ ਦੁਬਾਰਾ ਜੇ ਮੈਨੂੰ ਬੁਲਾਉਣਗੇ ਮੈਂ ਫੇਰ ਆਉਣ ਨੂੰ ਹਾਜ਼ਰ ਹਾਂ ਨੰਮਾ ਸਮਾ ਨਾਲ ਰਹੇ ਉਹਨਾਂ ਦੇ ਪਰ ਉਸ ਕੰਮ ਦੇ ਵਿੱਚ ਜਿੱਥੇ ਸੀਟੀਆ ਹੈ ਰੀਸੈਂਟ ਜਾਂ ਤੁਹਾਡਾ ਚੈਨਲ ਕਿਹੜਾ ਵਾ ਹੈ ਪੀਡੀਆ ਜੀਸਪਾ ਪੀਡੀਆ ਤੁਹਾਨੂੰ ਮੇਰੇ ਤੋਂ ਵੱਧ ਪਤਾ ਤੁਸੀਂ ਮਲੀਟੀਆ ਸਾਹਿਬ ਨੇ ਰਹਿੰਦੇ ਰਹੇ ਜੀ ਤੁਸੀਂ ਦੱਸੋ ਨਹੀਂ ਆਪਣੇ ਮੂੰਹੋਂ ਆਹ ਵੇਖੋ ਆ ਮਣੀ ਨਾਲੀ ਦੇ ਦਾਰੇ ਇਹ ਵੀ ਉੱਡ ਰਹੇ ਚੈਨਲ ਇਹ ਵੀ ਇਹਨਾਂ ਨੇ ਅੰਦਰੋਂ ਰੇਕੀ ਨਾ ਤੁਸੀਂ ਆਹ ਦੇ ਤੁਸੀਂ ਦੱਸੋ ਆਪਣੇ ਮੂੰਹੋਂ ਦੱਸੋ ਅਸੀਂ ਕਿੱਥੇ ਰਹਿੰਦੇ ਰਹੇ ਤੁਸੀਂ ਤਕਰੀਬੀ ਰਹੇ ਨਾ ਇਹ ਇਹ ਐਂਡਰ ਇਨਵੈਸਟੀਗੇਸ਼ਨ ਕੇਸ ਆ ਮੈਨੂੰ ਇਹੋ ਜਿਹੇ ਗੱਲਾਂ ਪੁੱਟਿਆ ਸਿੱਧੀਆਂ ਨਾ ਕਰੋ ਵੇਖੋ ਮੈਂ ਐਵੇਂ ਮੈਂ ਮੇਰੇ ਮੂੰਹੋਂ ਕੋਈ ਗਲਤ ਮਲਤ ਗੱਲ ਨਿਕਲ ਜੇ ਤੇ ਮੈਂ ਉਹ ਗੱਲ ਨਹੀਂ ਕਰਨੀ ਚਾਹੁੰਦਾ ਮੈਨੂੰ ਜੋ ਉਹਨਾਂ ਨੇ ਕੁਐਸਚਨ ਕੀਤੇ ਮੈਂ ਉਹਨਾਂ ਦੇ ਠੋਕੇ ਜਵਾਬ ਦੇ ਕੇ ਆਂ ਜਿਹੜੀਆਂ ਗੱਲਾਂ ਸਹੀ ਸੀ ਉਹ ਮੈਂ ਕਹਿ ਕੇ ਆਇਆ ਕਿ ਹਾਂ ਇਹ ਬਿਲਕੁਲ ਗੱਲਾਂ ਸਹੀ ਨੇ ਜਿਹੜੀਆਂ ਗਲਤ ਮੈਂ ਕਹਾ ਗਲਤ ਵੀ ਪਾਰਟੀ ਕਰਕੇ ਤੇ ਨਹੀਂ ਕਿ ਕਿ ਤੁਸੀਂ ਅੱਜ ਤੁਸੀਂ ਅਜੋਸ ਪਾਰਟੀ ਰੂਲਿੰਗ ਪਾਰਟੀ ਤੇ ਹੈਗੇ ਹੋ ਉਸ ਕਰਕੇ ਉਹਦੀ ਕੀ ਹੋਣੀ ਉਹਦਾ ਕੀ ਫਰਕ ਪੈਂਦਾ ਪ੍ਰੈਸ਼ਰ ਮੈਨੂੰ ਤਾਂ ਕਹਦਾ ਪ੍ਰੈਸ਼ਰ ਕੋਈ ਪ੍ਰੈਸ਼ਰ ਨਹੀਂ ਤੁਸੀਂ ਮੇਰੀ ਡਿਟੇਲ ਚੈੱਕ ਕਰਾ ਲਓ ਮੈਨੂੰ ਕਈ ਦੀ ਕਾਲ ਆਈ ਹੋਵੇ ਇਹ ਪ੍ਰੈਸ਼ਰ ਵਾਲੀਆਂ ਗੱਲਾਂ ਥੋੜਾ ਜਿਹਾ ਵਿਕਰਮ ਜਿੱਠੀ ਦੇ ਸਮਰਥਕਾਂ ਦੇ ਵੱਲੋਂ ਨਾਰੇबाजी ਕੀਤੀ ਗਈ ਉਹ ਕਹਿੰਦੇ ਕਿ ਵਿਕਰਮ ਜਿੱਠੀ ਨੇ ਕੰਮ ਨਹੀਂ ਕੀਤਾ ਇਸ ਤਰ੍ਹਾਂ ਦਾ ਵਿਕਰੀਓ ਵੇਖੋ ਮੇਰੇ ਭਰਾ ਮੈਂ ਉਹਨਾਂ 'ਚ ਰਿਹਾ ਮੈਚ ਉਹਨਾਂ ਦੇ ਕੋ ਕਿੰਦੂ ਪਰੰਤੂ ਕਰਾ ਮੈਨੂੰ ਚੰਗਾ ਨਹੀਂ ਲੱਗਦਾ ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਾਂਗਾ ਕਿ ਮਜੀਠੀਆ ਸਾਹਿਬ ਨਾਲ ਉਹਨਾਂ ਦਾ ਬਹੁਤ ਜ਼ਿਆਦਾ ਪਿਆਰ ਆ ਮੈਂ ਇੱਕ ਆਫਰ ਦੇ ਦੇਣਾ ਜੋ ਨਾਲ ਜਾਣਾ ਚਾਹੁੰਦੇ ਹਾਂ ਤਾਂ ਮੈਂ ਸੀਅਮ ਸਾਹਿਬ ਨੂੰ ਰਿਕੁਐਸਟ ਕਰਕੇ ਨਾਲ ਖੜਾ ਥੈਂਕ ਯੂ ਥੈਂਕ ਯੂ ਬਿਆਨ ਦਿੱਤਾ ਸੀ ਬਿਆਨ ਹਾਂ ਜੀ ਕੀ ਕੀ ਕਹਿੰਦਾ ਕੀ ਬਿਆਨ ਬਾਜੀ ਦਿੰਦੇ ਮੈਂ ਯਾਰ ਹੱਦ 'ਚ ਨਹੀਂ ਮੈਨੂੰ ਸਮਝ ਨਹੀਂ ਆਕਰ ਦੇ ਰਹੀਆਂ ਕੱਢੇ ਕਰਦਾ ਯਾਰ ਕਿ ਆਪਦੇ ਬਿਆਨ ਜਿਹੜੇ ਕਲਮ ਬੰਦ ਕਰਾਤੇ ਇਹ ਤੋਂ ਡੇਟਾ ਨਹੀਂ ਚਾਨ ਹੋਈ ਯਾਰ ਖਾਣਾ ਕਰ ਲੈ ਹਾਂਜੀ ਹੋਈ ਇਹ ਸਭ ਉਹ ਬਿਆਨ ਦਿੱਤੇ ਪਰ ਜਿਹੜੇ ਐਫਆਈਰ ਦਿੱਤੇ ਸੀ ਕਿਗਾ ਕੁਝ ਬਿਆਨ ਤੋਂ ਹੋ ਹੀ ਰਹੇ ਨੇ ਜਿਹੜੇ ਪਹਿਲਾਂ ਵੀ ਬਿਆਨ ਹੋਈ ਸੀ ਅੱਜ ਵੀ ਹੋਇਆ ਬਿਆਨ ਤੇ ਬਿਆਨ ਹੀ ਹੁੰਦੇ ਆ ਬਿਆਨ ਬਿਆਨ ਦਿੱਤੇ ਕੀ ਗਏ ਕੀ ਪੁੱਛੀ ਤੁਸੀਂ ਕੋਈ ਨਹੀਂ ਦਿੱਤੇ ਸੀ ਕਿ ਪਿਆਰ ਕੇ ਨਹੀਂ ਇਹ ਬਾਹਰ ਦਾ ਕੰਮ ਨਹੀਂ ਕਰ ਸਕਦਾਗਾ ਮੈਂ ਥੱਲੇ ਕਰੋ ਯਾਰ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਦੇ ਬਿਆਨ ਦੇ ਆਂ ਮੈਂ ਵਿਜੀਲੈਂਸ ਨੂੰ ਬਿਆਨ ਲਿਖਾ ਆਂ ਇਹ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ ਮਗ ਹੱਕ ਨੇ ਦੇ ਕੇ ਕਿਹਾ ਕਿ ਖਿਲਾਫ ਦੇ ਕੇ ਕਿਹਾ ਤੇ ਕੀ ਜੋ ਕੁਝ ਹੋਇਆ ਮੈਂ ਸਭ ਕੁਝ ਦੱਸਾਂਗਾ ਉਹ ਬਾਤ ਹੈ ਇਹ ਤੇ ਨਰਿੰਦਰ ਸਿੰਘ ਜੀ ਨੇ ਕਿਹਾ ਹੈ ਕਿ ਇਹ ਕਿ ਉਹ ਉਸੇ ਸਾਹਮਣੇ ਤੁਸੀਂ ਦੱਸੋ ਕਿ ਕਿਹਦਾ ਕੋਸ਼ਿਸ਼ ਹੈ ਦੇਖੋ ਉਹ ਇਹ ਇੱਕ ਅੰਡਰ ਇਨਵੈਸਟੀਗੇਸ਼ਨ ਕੇਸ ਆ ਮੈਂ ਤਾਂ ਮੇਰੇ ਤੁਸੀਂ ਭਰਾਓ ਮੈਂ ਸਾਰੀ ਗੱਲ ਤੁਹਾਨੂੰ ਇੱਥੇ ਨਹੀਂ ਦੱਸ ਸਕਦਾ ਜਿੰਨਾ ਚਿਰ ਇਹ ਕੇਸ ਕਿਸੇ ਪਾਸੇ ਨਹੀਂ ਲੱਗ ਜਾਂਦਾ ਜਿੰਨਾ ਚਿਰ ਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਮੈਂ ਕੋਈ ਆਪਦੇ ਮੂੰਹ ਇਹੋ ਜੀ ਗੱਲ ਨਹੀਂ ਕਰ ਸਕਦਾ ਤੁਸੀਂ ਵੀ ਸਿਆਣੇ ਹੋ ਤੁਹਾਨੂੰ ਵੀ ਪਤਾ ਮੈਂ ਅੰਡਰ ਇਨਵੈਸਟੀਗੇਸ਼ਨ ਕੇਸ ਦੀ ਨਹੀਂ ਪਤਾ ਦੱਸ ਸਕਦਾ ਵਿਜੀਲੈਂਸੀ ਟੀਮ ਘਰੇ ਪੁੱਛੀ ਜਾਂਦੇ ਮੈਂ ਐਕਚੁਅਲੀ ਬਾਹਰ ਸੀਗਾ ਸਾਡੇ ਅੱਜ ਬਟਾਲੇ ਇੱਕ ਪਾਰਟੀ ਦਾ ਫੰਕਸ਼ਨ ਸੀਗਾ ਮੈਂ ਉਥੋਂ ਸਿੱਧਾ ਹੀ ਆਇਆ ਇਹਨਾਂ ਨੂੰ ਮੈਂ ਪਕੌੜ ਕੀਤੀ ਇਹ ਵਿਚਾਰੇ 2 ਵਜੇ ਦੀ ਮੇਰੀ ਵੇਟ ਕਰ ਰਹੇ ਸੀ ਮੈਂ ਇਹਨਾਂ ਨੂੰ ਪੁੱਛਿਆ ਤੁਸੀਂ ਕਿੱਥੇ ਕਹਿੰਦੇ ਭਾਜੀ ਅਸੀਂ ਤੇ ਹੁਣ ਚਾਹ ਪੀ ਲੈ ਆਂ ਯਾਨੀ ਟੀਸਟਾ ਮੈਂ ਯਾਰ ਮੈਂ ਇਤਰੇ ਕਿਤੇ ਆ ਜਾ ਮੈਨੂੰ ਇੱਥੇ ਮਿਲੋ